ਕਿਉਂਕਿ ਲੋਕਾਂ ਦੇ ਅਸੀਂ ਮੂੰਹ 'ਚ ਆ ਗਏ ਸੀਗੇ, ਮੈਕੂ Anmol, ਮੈਕੂ Anmol ਹੋਣ ਲੱਗ ਗਈ ਸੀਗੀ। ਬਾਕੀ ਹਨਾ ਤੁਸੀਂ ਐਦਾਂ ਫੇਕ ਨਿਊਜ਼ਾਂ ਤੇ ਨਿਊਜ਼ ਨਾ ਵਾਇਰਲ ਕਰੀ ਜਾਓ ਵੀ ਸਭ ਕੁਝ ਕੈਂਸਲ ਹੋ ਗਿਆ, ਇਹ ਹੋ ਗਿਆ, ਕੁਝ ਨਹੀਂ ਹੋਇਆ ਹਨਾ।
ਸਤਿ ਸ਼੍ਰੀ ਅਕਾਲ ਜੀ। ਫੇਮਸ ਇੰਸਟਾਗ੍ਰਾਮਰ ਅਤੇ ਯੂਟਿਊਬਰ Meku dhillon ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਇਸ ਕੁੜੀ ਦੀ ਟਰੈਕਟਰ ਚਲਾਉਂਦਿਆਂ ਦੇ ਕੁਝ ਵੀਡੀਓਜ਼ ਕਾਫੀ ਤੇਜ਼ੀ ਨਾਲ ਵਾਇਰਲ ਹੋਈਆਂ ਸੀ ਅਤੇ ਆਪਣੀਆਂ ਇਹਨਾਂ ਵੀਡੀਓਜ਼ ਕਰਕੇ ਕਾਫੀ ਫੇਮਸ ਹੋ ਗਈ ਸੀ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ Meku dhillon ਦੀ ਇੰਗੇਜਮੈਂਟ Anmol ਨਾਮ ਦੇ ਮੁੰਡੇ ਨਾਲ ਹੋ ਕੇ ਹਟੀ ਹੈ, ਪਰ ਅੱਜ ਤੋਂ ਦੋ ਕੁ ਦਿਨ ਪਹਿਲਾਂ Meku dhillon ਨੇ ਆਪਣੇ ਹੋਣ ਵਾਲੇ ਹਸਬੈਂਡ Anmol ਨੂੰ ਇੰਸਟਾਗ੍ਰਾਮ ਤੋਂ Unfollow ਕਰ ਦਿੱਤਾ ਸੀ ਅਤੇ ਆਪਣੀ ਇੰਗੇਜਮੈਂਟ ਦੀਆਂ ਸਾਰੀਆਂ ਫੋਟੋਜ਼ ਅਤੇ ਵੀਡੀਓਜ਼ ਡਿਲੀਟ ਕਰ ਦਿੱਤੀਆਂ ਸੀ। ਲੋਕਾਂ ਨੇ ਨਾਲ ਦੀ ਨਾਲ ਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ Meku dhillon ਦੀ ਇੰਗੇਜਮੈਂਟ ਟੁੱਟ ਚੁੱਕੀ ਆ ਅਤੇ ਹੁਣ ਮੈਕੂ ਅਤੇ Anmol ਦਾ ਵਿਆਹ ਨਹੀਂ ਹੋਵੇਗਾ। ਪਰ ਇਹ ਗੱਲਾਂ ਸੁਣਨ ਤੋਂ ਬਾਅਦ Meku dhillon ਵੀ ਚੁੱਪ ਨਹੀਂ ਰਹੀ। ਉਹਨੇ ਨਾਲ ਦੀ ਨਾਲ ਹੀ ਕਲੀਅਰ ਕਰ ਦਿੱਤਾ ਕਿ ਐਦਾਂ ਦੀ ਕੋਈ ਗੱਲ ਨਹੀਂ ਆ, ਬਸ ਅਸੀਂ ਲੋਕਾਂ ਦੇ ਮੂੰਹ ਅੱਗੇ ਆ ਗਏ ਸੀ। ਹਰ ਕੋਈ ਮੈਕੂ Anmol ਮੈਕੂ Anmol ਕਰਦਾ ਪਿਆ ਸੀ, ਸੋ ਇਸੇ ਦੇ ਚਲਦੇ ਅਸੀਂ ਆਪਣੀਆਂ ਫੋਟੋਜ਼ ਅਤੇ ਵੀਡੀਓਜ਼ ਡਿਲੀਟ ਕਰ ਦਿੱਤੀਆਂ। ਦੱਸਿਆ ਜਾ ਰਿਹਾ ਕਿ ਮੈਕੂ ਅਤੇ Anmol ਦਾ ਵਿਆਹ ਪੰਦਰਾਂ ਜਨਵਰੀ ਨੂੰ ਹੋਣ ਜਾ ਰਿਹਾ ਹੈ ਅਤੇ ਇਹਨਾਂ ਦੇ ਵਿਆਹ ਦੀਆਂ ਹੋਰ ਅਪਡੇਟਸ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।